ਨਾਲਪੁਰਾ ਸਾਹਿਬ ਅੱਜ ਤੁਸੀਂ ਪੰਡੋਰੀ ਗੋਲੇ ਵਿਖੇ ਪਹੁੰਚੇ ਜੋ ਲੋਕਾਂ ਦਾ ਕਿਹੋ ਜਿਹਾ ਪਿਆਰ ਮਿਲਦਾ ਪਿਆ ਆ ਹਲਕਾ ਖਡੂਰ ਸਾਹਿਬ ਦੀ ਸੰਗਤ ਨੇ ਪਿਛਲੀ ਵਾਰ ਵੀ ਬਹੁਤ ਵੱਡਾ ਜਿਹੜਾ ਉਹ ਪਿਆਰ ਦਿੱਤਾ ਹੈ ਤੇ ਵੱਡੀ ਲੀਡ ਦੇ ਨਾਲ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਜਿਹੜੀ ਜਿੱਤ ਦਵਾਈ ਮੈਨੂੰ ਇੱਥੋਂ ਐਮਐਲਏ ਬਣਾਇਆ ਇਸ ਵਾਰ ਵੀ ਅਸੀਂ ਪਿਛਲਾ ਰਿਕਾਰਡ ਜਿਹੜਾ ਉਹ ਤੋੜ ਦੇਵਾਂਗੇ ਤੇ ਇਤੋਂ ਵੀ ਵੱਡੀ ਲੀਡ ਦੇ ਨਾਲ ਜਿਹੜੀ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਜਿਹੜੀ ਸਾਡੀ ਉਹ ਜਿੱਤ ਹੋਵੇਗੀ ਪੰਡੋਰੀ ਗੋਲੇ ਵਾਲਿਆਂ ਨੇ ਪਹਿਲਾਂ ਵੀ ਬੜਾ ਵੱਡਾ ਪ੍ਰੇਮ ਦਿੱਤਾ ਜਿਹੜੇ ਪਹਿਲੇ 15-20 ਪਿੰਡ ਸੀ ਸਾਡੇ ਜਿਨ੍ਹਾਂ ਨੇ ਵੱਡੀ ਲੀਡ ਦਿੱਤੀ ਉਹਦੇ ਵਿੱਚ ਪੰਡੋਰੀ ਗੋਲੇ ਪਿੰਡ ਦਾ ਨਾਮ ਆਉਂਦਾ ਹੈ ਤੇ ਅਸੀਂ ਵੀ ਉਹ 15-20 ਪਿੰਡ ਜਿਨ੍ਹਾਂ ਨੇ ਸਭ ਤੋਂ ਵੱਧ ਲੀਡ ਦਿੱਤੀ ਆ ਆਉਣ ਵਾਲੇ ਸਮੇਂ ਚੋਂ ਸਾਡੇ ਪੰਜ ਸਰਪੰਚ ਨੇ ਉਹ ਵੀ ਪਿੰਡਾਂ ਦਾ ਸੀ ਖਾਸ ਜਿਹੜਾ ਉਹ ਖਿਆਲ ਰੱਖਾਂਗੇ ਕਿਉਂਕਿ ਜਿੱਥੋਂ ਦੇ ਲੋਕ ਵਧੇਰੇ ਜਨਮਤ ਕਰਦੇ ਆ ਕਿ ਇੱਕ ਵੱਧ ਭਰੋਸਾ ਕਰਦੇ ਆ ਸਾਡਾ ਵੀ ਫਰਜ਼ ਆ ਕਿ ਉਹਨਾਂ ਦੇ ਭਰੋਸੇ ਦੇ ਕਾਇਮ ਰਹੀਏ ਤੇ ਉਹਨਾਂ ਦੇ ਪਿੰਡ ਦੇ ਵਿਕਾਸ ਲਈ ਉਹਨਾਂ ਦੀ ਨਿੱਜੀ ਕਮਾਈ ਕੋਈ ਕਸਰ ਜੜੀ ਉਹ ਨਾ ਛੜੀਏ ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਸਾਫਟਾ ਐਮਐਲਏ ਰਮਨਜੀਤ ਸਿੰਘ ਸਿੱਕੀ ਜੀ ਤੁਹਾਡਾ ਭੋਗ ਪਾਉਣ ਨੂੰ ਕਿੰਨਾਂ ਚਿਰ ਦੇ ਨੇ ਕੀ ਕਹਿਣਾ ਚਾਹੋਗੇ ਉਹਦਾ ਵੇਖੋ ਮੱਥੇ ਦੀਆਂ ਲਕੀਰਾਂ ਜੀ ਤੇ ਜੋ ਲਿਖਿਆ ਆ ਉਹਦੋਂ ਪੈ ਜਾਣਾ ਵਾ ਤੇ ਮਨੁਸਾਨ ਜਿਹੜਾ ਏ ਤਰੋ ਲਖਾ ਕੇ ਆਉਂਦਾ ਵਾ ਪਰ ਮੈਂ ਚਾਹਨਾ ਕਿ ਇਹ ਇਦਾਂ ਦੀ ਸਿਆਸਤ ਨਹੀਂ ਕਰਨੀ ਚਾਹੀਦੀ ਆ ਰੋਪ ਲਾਓ ਮੇਰੇ ਤੇ ਰੋਪ ਲਾਉਣ ਨੂੰ 200 ਚੀਜ਼ਾਂ ਹੁੰਦੀਆਂ ਬੰਦੇ ਤੇ ਮੇਰੇ ਖਿਲਾਫ ਬੋਲੋ ਪਰ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਦੀ ਇੰਨੀ ਮਾੜੀ ਸੋਚ ਰੱਖ ਲਈਏ ਵੀ ਇਹਦੇ ਸੰਸਕਾਰ ਤੇ ਵੀ ਨਹੀਂ ਜਾਣਗੇ ਸੋ ਬਾਕੀ ਚਲੋ ਮੇਰੇ ਸੰਸਕਾਰ ਤੇ ਤੇ ਨਹੀਂ ਪਾਵੇ ਕੋਈ ਆਵੇ ਪਾਵੇ ਨਾ ਆਵੇ ਇਹਦੀ ਕਾਂਗਰਸ ਛੱਡ ਕੇ ਇਹਦੀਆਂ ਪੰਚਾਇਤਾਂ ਸਾਫ ਕਰ ਪਹਿਲਾਂ ਮੇਰੇ ਜੀਉਂਦੇ ਜੀ ਸ਼ਾਮਲ ਹੋਈ ਜਾਂਦੀਆਂ ਵਾ ਤੇ ਉਹਦੇ ਕੋ ਰਗਨੀ ਨਹੀਂ ਆ ਸੋ ਜਦੋਂ ਕਿ ਇਹਦਾ ਸਵਾਰਿਆ ਕੋ ਨਹੀਂ ਹੁਣ ਆਪਾਂ ਇਹੋ ਜੀਆਂ ਗੱਲਾਂ ਕਰਦੇ ਬੇਤੁਕੀਆਂ ਗੱਲਾਂ ਨੇ ਇਹ ਕਹਿਣ ਕਿ ਲਾਲਪੁਰਾ ਠੱਗਿਆ ਚੋਰ ਆਏ ਨੇ ਕਿਤੇ ਪੈਸੇ ਖਾਲੇ ਆ ਇਹਨੇ ਕਿਸੇ ਦੀ ਜ਼ਮੀਨ ਦਾ ਬੜੀਆ ਇਹਨੇ ਕੋਟੀਆਂ ਦਾ ਬੜੀਆਂ ਆ ਜਾਂ ਕੋਈ ਮਹਿਨਾ ਵਾਂਗੂ ਠਗੀਆਂ ਮਾਰ ਮਾਰ ਕਾਰੋਬਾਰ ਖੜੇ ਕਰ ਲਏ ਇਹੋ ਜੀਆਂ ਗੱਲਾਂ ਮੇਰੇ ਨਾਲ ਕਰਨ ਜਾਂ ਹਲਕੇ ਦੇ ਵਿੱਚ ਆਜ 2 ਸਾਲਾਂ ਚ ਮੈਨੂੰ ਕੰਮ ਕਰ ਲੈਣੇ ਚਾਹੀਦੇ ਸੀ ਜਿਹੜੇ ਇਹਨਾਂ ਨੇ ਬੜੀ ਸਪੀਡ ਨਾਲ ਕੀਤੇ ਹੁਣ ਪਿਛੇ ਤੇ ਉਹ ਮੇਰੇ ਨਾਲ ਗੱਲ ਕਰਨ ਸੋ 2 ਸਾਲਾਂ ਦੇ ਵਿੱਚ ਵਿਕਾਸ ਦੀ ਗੱਲ ਕਰਨ ਮੇਰੇ ਨਾਲ ਮੁੱਦਿਆਂ ਦੀ ਗੱਲ ਕਰਨ ਇਹ ਬੇਤੁਕ ਆਂ ਗੱਲਾਂ ਨਾ ਕਰਨ ਉਹ ਸਮਾਂ ਗਿਆ ਹੈ ਹਲਕਾ ਖਡੂਰ ਸਾਹਿਬ ਆ ਗਲਤੀ ਨਾਲ ਤੁਹਾਡੇ ਹੱਥ ਲੱਗ ਗਿਆ ਸੀ ਪਰ ਹੁਣ ਉਹ ਦੁਬਾਰਾ ਹੱਡਾ ਹਲਕਾ ਖਡੂਰ ਸਾਹਿਬ ਗਲਤੀ ਕਰਨ ਵਾਲਾ ਨਹੀਂ ਆ ਲਾਲਪੁਰਾ ਸਾਹਿਬ ਲੱਗਦਾ ਨਹੀਂ ਕਿ ਤੁਹਾਡੇ ਕੀਤੇ ਹੋਏ ਕੰਮਾਂ ਤੋਂ ਬਖਲਾ ਗਏ ਨੇ ਅਜੇ ਤਾਂ 3 ਸਾਲ ਹੋਰ ਆ ਇਹਨਾਂ ਨੂੰ 2 ਸਾਲਾਂ ਚ ਮੇਰੇ ਖਿਲਾਫ ਬੋਲਣ ਨੂੰ ਕੋਈ ਨਹੀਂ ਲੱਭਾ ਅਗਲੇ 3 ਸਾਲ ਚ ਕੀ ਕਰ ਲੈਣਗੇ ਤੇ ਅਸੀਂ 3 ਸਾਲਾਂ ਹੀ ਸਾਡੇ ਕੋਲ ਸਰਕਾਰ ਆ ਅਸੀਂ ਵਿਕਾਸ ਕਰਾਂਗੇ ਕੰਮ ਕਰਾਂਗੇ 15 ਸਾਲ ਸਾਡਾ ਹਲਕਾ ਪਛੜਿਆ ਵਾ ਜਿਹੜਾ ਇਹਦੇ ਤੋਂ ਪਿਛਲਾ ਵਿਧਾਇਕ ਸੀ ਨਾ ਸਿੱਕੀ ਤੋਂ ਉਹ ਬੰਦੇ ਕੋ ਜਿਹੜਾ ਮੰਤਰੀ ਵੀ ਆਪਣੇ ਪਿੰਡ ਦੀਆਂ ਨਾਲੀਆਂ ਨਹੀਂ ਬਣੀਆਂ ਉਹਦੇ ਪਿੰਡ ਦੀਆਂ ਨਾਲੀਆਂ ਜਾ ਕੇ ਹੋਣਾ ਹੀ ਗਰੰਟਾ ਦੇ ਕੇ ਬਣਾਉਣ ਦੇ ਇਹ ਤੇ ਹਾਲਾਤ ਹੀ ਇਹਨਾਂ ਦੇ ਆਪ ਦੇ ਪਿੰਡਾਂ 'ਚ ਸਾਬੇਬੇ ਸਾਹਿਬ ਜਿਹੜਾ ਇਹਨਾਂ ਨੇ ਗਰੰਟਾ ਆਈਆਂ ਸਰਕਾਰ ਵੱਲੋਂ ਛਿੜਕਾਂ ਕਾਗਜ਼ਾਂ ਵਿੱਚ ਬਣਾ ਦਿੱਤੀਆਂਗੇ ਉਹਨਾਂ ਦੇ ਵੀ ਜਿਹੜੇ ਆ ਆਮਰਾ ਵਾਲੀ ਛੜਕ ਬਣੀ ਜੀ ਵੇਖਿਓ ਤੁਸੀਂ ਲੰਘਦੇ ਆਂ ਤੇ ਜਿਹੜੇ ਪੱਥਰੀ ਹੈਗੀ ਉਹਨੂੰ ਹੋਰ ਰੋਡ ਤੇ ਲੈ ਜੂ ਜੇ ਨਾ ਟੁੱਟ ਗਈ ਸਾਰੀ ਪੱਥਰੀ ਤਾਂ ਦੱਸਿਓ ਜਾਂ ਮਹਾਰਾਤੋ ਜਿਹੜੀ ਟੋਟਿਆ ਤੋਂ ਛੇਰੋਂ ਵਾਲੀ ਉਹ ਕਾਗਜ਼ਾਂ ਚ ਬਣੀ ਛੜਕ ਉਹ ਮੈਂ ਜਦੋਂ ਉਹਦੇ ਪੈਸੇ ਮੰਗਣ ਗਿਆ ਆਂਦੇ ਤੇ ਪਹਿਲਾਂ ਬਣੀ ਮੈਂ ਬਣੀ ਕਿੱਥੇ ਤੇ ਆਗੇ ਤੇ ਵੇਖੋ ਥੱਲੇ ਉਹ ਹੁਣ ਦੁਬਾਰਾ ਲੱਗੀ ਬਣ ਨਾਲ ਪੁਰਾਣਾ ਸਾਜ ਜਿਹੜੇ ਕਿ ਸਮਾਜ ਹੈ ਜਿੱਦਾਂ ਉਹਨਾਂ ਦੇ ਕੋਠੇ ਬਣਨ ਵਾਲੇ ਫਲੈਸ਼ਾ ਬਣਨ ਵਾਲੀਆਂ ਉਹ ਆਪਣੀ ਪ੍ਰੋਬਲਮ ਨੂੰ ਹਰ ਸਰਕਾਰ ਦੇ ਵਿੱਚ ਜਗਜਾਗ ਕਰਦੇ ਆ ਕੀ ਗੱਲ ਸਰਕਾਰਾਂ ਦੇ ਵਿੱਚ ਕਮੀਆਂ ਜਿਹੜਾ ਉਹਨਾਂ ਦਾ ਵਿਕਾਸ ਨਹੀਂ ਹੋ ਰਿਹਾ ਮੈਂ ਤੁਹਾਨੂੰ ਦੱਸਾਂ ਇੱਕ ਗੱਲ ਹੋਰ ਤੁਸੀਂ ਇੱਥੋਂ ਸਿੱਧੇ ਜਾਣਾ ਵਾ ਵਾਟਰ ਸੈਨੀਟੇਸ਼ਨ ਵਾਲਿਆਂ ਦੇ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਇਹ ਪੁੱਛਿਓ ਕਿ 2022 ਦੇ ਜੂਨ ਮਹੀਨੇ ਤੱਕ ਮੇਰੇ ਐਮਐਲਏ ਦੋ ਐਮਐਲਏ ਬੰਦ ਤੋਂ ਦੋ ਮਹੀਨੇ ਬਾਅਦ ਤੱਕ 4 ਕਰੋੜ ਰੁਪਇਆ ਲੋਕਾਂ ਦਾ ਟਾਇਲਟਾਂ ਦਾ ਜਿਹੜਾ ਉਹ ਵਾਪਸ ਮੁੜ ਗਿਆ ਉਹ ਕੀ ਦੀ ਗਲਤੀ ਸੀ ਕਿਉਂਕਿ ਮੈਂ ਤਾਂ ਜੇ ਬਣਿਆ ਹੀ ਮਾਰਚ ਦੇ ਵਿੱਚ ਹਾਂ ਨਵਾਂ ਹਾਂ ਤੇ 2 ਮਹੀਨੇ ਮੈਨੂੰ ਤਾਂ ਸਮਝ ਨਹੀਂ ਹੋਣੀ ਇੰਨੇ ਡਿਪਾਰਟਮੈਂਟ ਹੈਗੇ ਆ ਇੱਕ 1.5 ਸਾਲ ਸੈਂਟਰ ਸਰਕਾਰ ਨੇ ਪੈਸੇ ਦਿੱਤੇ 4 ਕਰੋੜ ਰੁਪਏ ਨਾ ਤੁਸੀਂ ਦੱਸੋ ਕਿੰਨੇ ਲੋਕਾਂ ਦੀਆਂ ਟਾਇਲਟਸ ਬਣ ਜਾਣੀਆਂ ਅਹੀਂ ਪਰ ਇਹਨਾਂ ਨੇ ਧਿਆਨ ਨਹੀਂ ਦਿੱਤਾ ਉਹਨਾਂ ਨੇ ਕਿਹਾ ਸੀ ਜੇ ਤੀ ਨਾ ਬਣਾਈਆਂ ਤੇ ਜੂਨ ਚ ਹੀ ਪੈਸੇ ਵਾਪਸ ਲੈ ਲੈਣੇ ਆ ਉਹ ਵਾਪਸ ਲੈ ਗਏ ਤੇ ਇਹਨਾਂ ਨੇ ਇੰਨਾ ਵੀ ਧਿਆਨ ਨਹੀਂ ਦਿੱਤਾ ਨਹੀਂ ਤਾਂ ਆਹ ਮੁੱਦਾ ਤੁਹਾਨੂੰ ਛੇੜਨਾ ਹੀ ਨਹੀਂ ਪੈਣਾ ਇਹਦੇ ਵਿੱਚ ਪੰਚਾਇਤਾਂ ਦਾ ਕਸੂਰ ਹੈ ਜਾਂ ਸਰਕਾਰਾਂ ਦਾ ਕਸੂਰ ਹੈ ਇਹਦੇ ਵਿੱਚ ਪੰਚਾਇਤਾਂ ਦਾ ਤੇ ਨਹੀਂ ਮੈਂ ਕਹਿ ਸਕਦਾ ਉਹਦਾ ਕਾਰਨ ਪਤਾ ਕੀ ਆ ਉਹਨਾਂ ਨੂੰ ਵੀ ਨਹੀਂ ਇਨਾ ਹੀ ਪਤਾ ਲੱਗਨ ਦਿੰਦੇ ਇਹਦਾ ਇਹਦੇ ਵਿੱਚ ਡਿਪਾਰਟਮੈਂਟ ਨੂੰ ਚਾਹੀਦਾ ਸੀ ਕਿ ਉਹ ਤਰਜੀਹ ਦਿੰਦੇ ਦੂਜੇ ਜਿਹੜੇ ਉਹ ਆਗੇ ਜਾ ਕੇ ਪਿੰਡਾਂ ਵਾਲਿਆਂ ਨੂੰ ਦੱਸ ਦੇ ਕੇ ਭਾਈ ਇਨੇ ਨੇ ਪੈਸੇ ਆਏ ਜੇ ਉਹ ਲਵਾ ਲੋ ਐਮਐਲਏ ਮਹੀਨਾਵਾਰ ਕੋਈ ਇਹਨਾਂ ਨਾਲ ਮੀਟਿੰਗਾਂ ਕਰਦਾ ਉਥੋਂ ਮੰਕੜੇ ਆਉਂਦੇ ਸੋ ਸਾਡੇ ਹਲਕਾ ਖਡੂਰ ਸਾਹਿਬ ਦਾ ਇੱਕ ਬਲੌਗ ਪੈਂਦਾ ਨਿਸ਼ਾਰਾ ਪਨੂਆ ਉਹਦੇ ਵਿੱਚ ਸਾਡੇ ਖਡੂਰ ਸਾਹਿਬ ਨੂੰ ਜਿਹੜੀ ਸਮਤੀ ਆਈ ਇੰਨਾ ਸਮੇਂ 1 ਕਰੋੜ ਰੁਪਇਆ ਉਹ ਸਾਨੂੰ ਮਿਲੀ ਨਹੀਂ ਉਹ ਪਤਾ ਨਹੀਂ ਕਿੱਧਰ ਚਲ ਗਈ ਸੋ ਕਰੋੜਾ ਰੁਪਏ ਗਾਇਬ ਜਿਹੜੇ ਉਹ ਹੁੰਦੇ ਜਾਂਦੇ ਰਹੇ ਸਾਹਿਬ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਵਾਜ਼ੀ ਪਾਰਟੀ ਨੇ ਕਿਆ ਸੀ ਕਿ ਜਿੰਨੇ ਵੀ ਕਪੜੇ ਪੰਚਾਇਤੀ ਯੰਤਰੀ ਹੋਏ ਨੇ ਉਹ ਜਗ ਜाहिर ਕੀਤੇ ਜਾਣਗੇ ਕੀ ਹੁਣ ਆਇਆ ਸਿਲੈਕਸ਼ਨ ਤੋਂ ਬਾਅਦ ਕੁਝ ਕੀਤਾ ਜੇ ਬਿਲਕੁਲ ਸਾਨੂੰ ਤੇ ਲੱਗਦਾ ਹੈ ਕਿ ਪੰਜ ਦਾ ਹੋਏ ਉੱਥੇ ਤੇ ਸਾਰੇ ਹੀ ਕੀਤੇ ਆ ਤੇ ਹੁਣ ਸਾਰਿਆਂ ਨੂੰ ਐਡਾ ਹੱਥ ਪਾਉਣਾ ਇੱਕੇ ਦਮ ਐਡੀ ਤੇ ਅਫਸਰशाही ਵੀ ਆਪਣੇ ਕੋਲ ਜਿਹੜੀ ਨਹੀਂ ਹੈਗੀ ਇੱਕ ਦੋ ਨੂੰ ਆਪਾਂ ਪਾ ਲਿਆ ਵਾ ਹੌਲੀ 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 ਪਾਈ ਜਾਵਾਂਗੇ ਪਰ ਜੇ ਤੁਸੀਂ ਕਹੋ ਕਿ ਸਾਰੀਆਂ ਜਾਂਚਾਂ ਕਰਦੇਾਂਗੇ ਫਿਰ ਤੇ ਅਫਸਰ ਜਾਂਚਾਂ ਕਰਨ ਤੇ ਲੱਗੇ ਰਹੇ ਨੇ ਆ ਸਾਰੇ ਦੇ ਰਲੇ ਆ ਸਾਰਿਆਂ ਦੇ ਰਲ ਕੇ ਖਾਦੇ ਸੀ ਉਹ ਇੱਥੋਂ ਤੁਸੀਂ ਜਾਂਚ ਪਾਉਂਦੇ ਜੇ ਅਗਲਾ 3 ਦਿਨ ਮਿੰਤੀ ਤੇ ਲਾ ਦਿੰਦਾ ਫਿਰ ਕੋਈ ਕਹਿੰਦਾ ਜੀ ਮੈਂ ਛੁੱਟੀ ਲੈ ਲਈ ਮੈਂ ਬਿਮਾਰ ਹੋ ਗਿਆ ਐਵੇਂ ਕਰਕੇ ਜਾਂਚਾਂ ਜਿਹੜੀਆਂ ਔੜੀ ਔੜੀ ਪਿੱਛੇ ਜਾਂਦੀਆਂ ਰਹਿੰਦੀਆਂ ਪਰ ਜਿੱਥੇ ਜ਼ਿਆਦਾ ਕੋਈ ਵੱਡੇ ਕੱਪੜੇ ਦੀ ਗੱਲ ਉੱਥੇ ਜਾਂਚ ਜਿਹੜੀ ਉਹ ਜ਼ਰੂਰ ਕਰਾ ਰਹੇ ਆ ਆ ਠੀਕ अब एम एल ए साहब अपने बुलाया वा विश्वास तो तो साहब पहला तो एम एल ए साहब का धनवाद करता जी साइड नगर पंडोरी किला विचण का विश्वास एम एल ए साहब ने पिछली बार दवाया चलो पंचायत नहीं हैग उस करके जे जिन्हें साढ़े वासी अं लोगों का कम कराए जी तो गाड़ी पंचायत साड़ियाँ बन रही बद चढ़ के जरा पिंड का विकास करा जी ਹੁਣ ਐਸ 2023 ਦੇ ਇਲੈਕਸ਼ਨਾਂ ਕਿੰਨੀ ਕੁ ਲੀਡ ਨਾਲ ਤੁਸੀਂ ਦਿਤਾਓਗੇ ਜੀ ਮੰਤਰੀ ਸਾਹਿਬ ਨੂੰ ਅਸੀਂ ਵੱਡੀ ਲੀਡ ਨਾਲ ਪਿੰਡੋਂ ਜਿਤਾ ਕੇ ਭੇਜਾਂਗੇ ਪਿਛਲੇ ਇਲੈਕਸ਼ਨ ਦੇ ਵਿੱਚ ਬਾਈ ਦੇ ਵਿੱਚ ਅਸੀਂ 650 ਵੋਟ ਤੋਂ ਐਮਐਲਏ ਲਾਲਪਰਾ ਸਾਹਿਬ ਨੂੰ ਜਿਤਾਇਆ ਸੀ ਜੀ ਇਨਕਲਾਬੀ ਪਿੰਡ ਆ ਜੀ ਸਾਡਾ ਤੇ ਮੰਤਰੀ ਸਾਹਿਬ ਨੂੰ ਵੱਧ ਤੋਂ ਵੱਧ ਲੀਡ ਦੇ ਕੇ ਕਿਥੋਂ ਭਜਾਂਗੇ ਅਸੀਂ ਐਮਐਲਏ ਸਾਹਿਬ ਨੂੰ ਕਿਹੜੇ ਪਿੰਡ ਦੇ ਜਿਹੜੇ ਵਿਕਾਸ ਹੋਣ ਵਾਲੇ ਨੇ ਕਿਹੜੇ ਮੁੱਦੇ ਤੁਸੀਂ ਉਹਨਾਂ ਨੂੰ ਬਣਾਏ ਉਹ ਸਾਰੇ ਐਮਐਲਏ ਸਾਹਿਬ ਨੂੰ ਮੁੱਦੇ ਜਿਹੜੇ ਆ ਜਾਣੂ ਕਰਾਏ ਹੋਏ ਆ ਜੀ ਅਸੀਂ ਪਿੰਡ ਦੇ ਵਿਕਾਸ ਆ ਜੀ ਸੀਵਰੇਜ ਦਾ ਕੰਮ ਅੰਕਲੀਆਂ ਨਾਲਿਆਂ ਦੇ ਜਿਹੜੇ ਉਹ ਸਾਰੇ ਅਸੀਂ ਨਾਲ ਕਰਾਏ ਗਏ ਆ ਜੀ ਕਾਂਗਰਸ ਪਾਰਟੀ ਦੇ ਗੈਸ ਵਕਤ ਕੁਲਵੀਰ ਸਿੰਘ ਜੀਰਾ ਕਰਨ ਕਰਨ ਤੋਂ ਹਰ ਕਮਸਾ ਤੋਂ ਖੜੀ ਕੋਲੋਂ ਬੜੀ ਨਹੀਂ ਕਹਿਣਾ ਉਹਦਾ ਵੇਖੋ ਜੀ ਅਸੀਂ ਤੋਂ ਉਹਨਾਂ ਨੂੰ ਗਿੰਦੇ ਨਹੀਂ ਸਾਡੇ ਮੰਤਰੀ ਸਾਹਿਬ ਦੇ ਮੁਕਾਬਲੇ ਆਈ ਲਾਲਜੀ ਸਿੰਘ ਕੋਲ ਅਜਿ ਨੂੰ ਵੱਡੀ ਇਹਨਾਂ ਜਿਤਾ ਕੇ ਵਿਧਾ ਲੋਕ ਸਭਾ ਦੇ ਵਿੱਚ ਭੇਜਾਂਗੇ ਜੀ